ਕਾਲ। ਅੱਜ ਆਏ ਵੇ ਸੀ ਆਪਾਂ ਪਟਿਆਲੇ ਦੇ ਟਰੈਕਟਰ ਬਾਜ਼ਾਰ ਵਿੱਚ, ਜਿਹਨੂੰ ਕਈ ਵੀਰ ਸਾਡੇ ਕਿਸਾਨ ਭਰਾ ਕਬਾੜ ਵੀ ਕਹਿੰਦੇ ਆ ਪਟਿਆਲੇ ਦਾ, ਪਰ ਨਹੀਂ। ਦੇਖੋ ਯਾਰ, ਇੱਥੇ ਜਮਾਂ ਨਵੇਂ ਟਰੈਕਟਰ ਕਿਸਾਨ ਭਰਾਵਾਂ ਦੇ ਖਰੀਦ ਖਰੀਦ ਕੇ ਵੇਚੇ ਹੋਏ ਆ ਜਿਹੜੇ ਖੜੇ ਆ। ਇਹ ਕਨੈਕਟਰ ਵਗੈਰਾ, ਉਹ ਕਿਹੜੀ ਆਈਟਮ ਆ ਜਿਹੜੀ ਇੱਥੋਂ ਨਹੀਂ ਮਿਲੂਗੀ ਪਟਿਆਲੇ ਦੇ ਟਰੈਕਟਰ ਬਾਜ਼ਾਰ ਚੋਂ। ਦੇਖੋ, ਵੱਡੇ ਵੱਡੇ ਜਨਰੇਟਰ ਖੜੇ ਆ, ਟਰੈਕਟਰ ਛੋਟੇ ਵੱਡੇ ਸਾਰੇ ਹੀ ਖੜੇ ਆ। ਉਸ ਮਰਜ਼ੀ ਲੈ ਲਓ ਇੱਥੋਂ ਯਾਰ, ਕੋਈ ਬੈਂਪਰ ਲੈ ਲਓ ਟਰੈਕਟਰ ਦਾ, ਜਿਹੜੀ ਵੀ ਚੀਜ਼ ਲੈਣੀ ਆ ਇੱਥੋਂ ਮਿਲਦੀ ਆ। ਇਹ ਆ ਪਟਿਆਲੇ ਦਾ ਟਰੈਕਟਰ ਬਾਜ਼ਾਰ। ਦੇਖੋ, ਬਿਲਕੁਲ ਸਾਡੇ ਕਿਸਾਨ ਭਰਾਵਾਂ ਦੇ ਟਰੈਕਟਰ ਨਵੇਂ ਵਿੱਚ ਵੀ ਬਾਈ ਜੀ ਖੜੇ ਆ। ਆ ਸਾਰਾ ਇਹ ਟਰੈਕਟਰ ਬਾਜ਼ਾਰ ਆ ਪਟਿਆਲੇ ਦਾ। ਅੱਜ ਆਏ ਸੀ ਇੱਥੇ ਆਪਾਂ ਵੀ ਟਰੈਕਟਰਾਂ ਦਾ ਕੋਈ ਸਮਾਨ ਲੈਣਾ ਸੀਗਾ, ਜਿਵੇਂ ਹਿੱਸਾ ਲੈਣਾ ਸੀ ਸੋਨਾਲੀਕਾ ਦਾ ਤੇ ਹੋਰ ਵੀ ਸਮਾਨ ਸੀਗਾ। ਦੇਖੋ ਦੋਸਤੋ, ਤੇ ਦੱਸਿਓ ਕਮੈਂਟ ਕਰਕੇ ਕਿਹੜੇ ਕਿਹੜੇ ਵੀਰ ਇੱਥੇ ਆਉਂਦੇ ਰਹਿੰਦੇ ਆ। ਬਾਈ ਜੀ, ਕੋਈ ਟਰੈਕਟਰ ਦਾ ਮਾੜਾ ਮੋਟਾ 19 21 ਹੁੰਦੀ ਆ, ਕੋਈ ਚੀਜ਼ ਪਾਉਣ ਦੀ ਲੋੜ ਆ ਤਾਂ ਇੱਥੋਂ ਆਪਾਂ ਖਰੀਦ ਸਕਦੇ ਆ। ਚਲੋ, ਇੱਥੋਂ ਵਧੀਆ ਜਾਂਦੀ ਭਾਅ ਦੇ ਨਾਲ ਮਿਲ ਜਾਂਦਾ, ਜਿਹੜਾ ਆਪਾਂ ਨੂੰ ਅੱਧ ਮੁੱਲ 'ਚ ਮਿਲ ਜਾਂਦਾ ਗਾ। ਧੰਨਵਾਦ ਦੋਸਤੋ ਆਪਣੇ ਇੰਸਟਾਗ੍ਰਾਮ ਤੇ YouTube channel ਨਾਲ ਜੁੜਨ ਲਈ।